ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓਏ! ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ। MLA ਲਾਡੀ ਢੋਸ ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ। ਓ ਖੜ ਜਾ। ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ। ਆਹ ਦੇਖ ਲਓ MLA, MLA ਦੀ ਧੱਕੇਸ਼ਾਹੀ ਦੇਖੋ। MLA ਦੀ ਧੱਕੇਸ਼ਾਹੀ। MLA ਦੀ ਧੱਕੇਸ਼ਾਹੀ। ਲਾਡੀ ਢੋਸ MLA ਦੀ ਸ਼ਰੇਆਮ ਧੱਕੇਸ਼ਾਹੀ। ਓ ਖੜ ਜਾ ਯਾਰ, ਬਹਿ ਜਾ। ਓ ਚਾਬੀ ਕੱਢੋ, ਚਾਬੀ, ਚਾਬੀ ਕੱਢੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਆ ਚਮਚਾਗਿਰੀ, ਆ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ। ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ। ਓ ਚਾਬੀ ਕੱਢੋ ਯਾਰ। ਇਹ ਜ਼ਿਆਦਾ ਹੰਕਾਰਿਆ ਆ। ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓਏ! ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ। MLA ਲਾਡੀ ਢੋਸ ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ। ਓ ਖੜ ਜਾ। ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ। ਆਹ ਦੇਖ ਲਓ MLA, MLA ਦੀ ਧੱਕੇਸ਼ਾਹੀ ਦੇਖੋ। MLA ਦੀ ਧੱਕੇਸ਼ਾਹੀ। MLA ਦੀ ਧੱਕੇਸ਼ਾਹੀ। ਲਾਡੀ ਢੋਸ MLA ਦੀ ਸ਼ਰੇਆਮ ਧੱਕੇਸ਼ਾਹੀ। ਓ ਖੜ ਜਾ ਯਾਰ, ਬਹਿ ਜਾ। ਓ ਚਾਬੀ ਕੱਢੋ, ਚਾਬੀ, ਚਾਬੀ ਕੱਢੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਆ ਚਮਚਾਗਿਰੀ, ਆ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ। ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ। ਓ ਚਾਬੀ ਕੱਢੋ ਯਾਰ। ਇਹ ਜ਼ਿਆਦਾ ਹੰਕਾਰਿਆ ਆ।